ਕਿਸਾਨ ਜਥੇਬੰਦੀਆਂ ਅਤੇ ਬਿਜਲੀ ਮੁਲਾਜ਼ਮਾਂ ਵਿਚਕਾਰ ਮੁੱਦਾ ਗਰਮਾ ਚੁੱਕਾ ਹੈ। ਪਿਛਲੇ ਦਿਨ ਅਸੀਂ ਤੁਹਾਨੂੰ ਖਬਰ ਦਿਖਾਈ ਸੀਗੀ, ਜਿਸ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਬਿਜਲੀ ਬਿਜਲੀ ਘਰ ਦਾ ਘਿਰਾਓ ਕੀਤਾ ਗਿਆ ਸੀਗਾ ਅਤੇ ਮੁਲਾਜ਼ਮਾਂ ਦੇ ਨਾਲ ਬਦਸਲੂਕੀ ਕੀਤੀ ਗਈ ਸੀ। ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਇਸ ਵਕਤ ਬਿਜਲੀ ਮੁਲਾਜ਼ਮਾਂ ਵੱਲੋਂ ਕਿ ਸਾਡੇ ਵੱਲੋਂ- ਅ, ਸਾਡੇ ਉੱਤੇ ਕਿਸਾਨਾਂ ਨੇ ਕਾਫੀ ਜਿਹੜੀ ਇਹ ਬਦਸਲੂਕੀ ਕੀਤੀ ਹੈ ਤੇ ਮੰਦੀ ਸ਼ਬ- ਸ਼ਬਦਾਵਲੀ ਦਾ ਜਿਹੜੀ ਇਹ ਪ੍ਰਯੋਗ ਕੀਤਾ ਗਿਆ ਹੈ। ਇਹਨਾਂ ਵੱਲੋਂ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ, ਆਪਣਾ ਕੰਮ ਨੂੰ ਜਿਹੜਾ ਫਿਲਹਾਲ ਠੱਪ ਰੱਖਿਆ ਗਿਆ ਹੈ। ਅ, ਪੁਰਾਣਾ ਸਾਲਾ ਥਾਣਾ ਪੈਂਦਾ ਲੱਗੇ, ਉਸ ਨੂੰ ਇਤਲਾਹ ਕੀਤੀ ਗਈ ਹੈ, ਉਸ ਨੂੰ ਦਰਖਾਸਤ ਕੀਤੀ ਦਿੱਤੀ ਗਈ ਹੈ, ਪਰ ਕੋਈ ਵੀ ਅਜੇ ਅ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਹਦੇ ਚੱਲਦੇ ਹੀ ਇਹਨਾਂ ਵੱਲੋਂ ਇੱਕ ਰਣਨੀਤੀ ਤਿਆਰ ਕੀਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਜੇ ਉਹ ਪਰਚਾ ਦਰਜ ਨਹੀਂ ਕਰਦੇ ਤੇ ਇਹਨਾਂ ਵੱਲੋਂ ਪੁਲਿਸ ਥਾਣਾ ਅ, ਪੁਰਾਣਾ ਸਾਲਾ ਦਾ ਘਿਰਾਓ ਵੀ ਕੀਤਾ ਜਾਵੇਗਾ। ਆਓ ਦਿਖਾਈਏ ਤੁਹਾਨੂੰ ਉੱਥੋਂ ਦੀ ਪੂਰੀ ਕਾਰਵਾਈ। ਬਣੇ ਰਹੋ A V P Punjabi news ਦੇ ਨਾਲ ਜਾਣਨ ਦੇ ਲਈ ਪਲ ਪਲ ਦੀ ਖਬਰ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਬਿਜਲੀ ਮੁਲਾਜ਼ਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝੀ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣਾ ਸ਼ਾਲਾ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣਾ ਸ਼ਾਲਾ ਪੁਲਿਸ ਹਾਏ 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 ਹਾਏ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮਾਂ ਨਾਲ ਧੱਕਾ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਨਾਲ ਧੱਕਾ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਨਾਲ ਧੱਕਾ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਿਤੀ ਗਿਆਰਾਂ ਨੌਂ ਪੱਚੀ ਨੂੰ ਜੋ ਵੀ ਸਾਡੇ ਇੱਥੇ ਘਟਨਾਕ੍ਰਮ ਵਾਪਰਿਆ, ਉਹਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਕੋਈ ਵੀ ਰੋਲ ਨਹੀਂ ਹੈਗਾ। ਇੱਥੇ ਕੁਝ ਅਖੌਤੀ ਆਗੂ, ਜਿਨ੍ਹਾਂ ਨੂੰ ਅਸੀਂ ਕੁਛ ਨਾ ਦੇਖਿਆ ਕਿਤੇ ਕਿਸਾਨ ਜਥੇਬੰਦੀ ਨਾਲ, ਨਾ ਉਹ ਹੈਗੇ ਆ, ਉਹਨਾਂ ਨੇ ਇੱਥੇ ਆਣ ਕੇ ਇੱਥੇ ਧਰਨਾ ਪ੍ਰਦਰਸ਼ਨ ਕੀਤਾ, ਜਿਹੜਾ ਕਿ ਕਰਨਾ ਨਹੀਂ ਬਣਦਾ। ਗਾਲੀ ਗਲੋਚ, ਧਰਨਾ ਪ੍ਰਦਰਸ਼ਨ, ਅੰਦਰ ਬੰਦਿਆਂ ਨੂੰ ਗਾਲੀ ਗਲੋਚ ਕਰਨਾ, ਫਿਰ ਉਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਜਿਹੜੀ ਕੀਤੀ ਆ। ਇਹ ਸਾਰੀ ਜਿਹੜੀ ਆ ਉਹਨਾਂ ਨੇ ਇੱਕ ਚੀਜ਼ ਪੇਸ਼ ਕੀਤੀ ਆ ਵੀ ਜਿਹੜੀ ਅਸੀਂ ਇਹ ਚੀਜ਼ ਕਰਨੇ ਸੀ ਚਿੱਪ ਵਾਲੇ ਸਮਾਰਟ ਮੀਟਰ, ਜਦੋਂ ਕਿ ਚਿੱਪ ਵਾਲੇ ਸਮਾਰਟ ਮੀਟਰ ਦਾ ਕੋਈ ਵੀ ਇਸ਼ੂ ਨਹੀਂ ਹੈਗਾ। ਇਹ ਜਿਹੜੀ ਆ ਘਟਨਾਕ੍ਰਮ ਵਾਪਰਿਆ, ਇਹ ਮਾਰਚ ਮਹੀਨੇ ਦਾ ਇੱਕ ਪੀਡੀਸੀ ਹੋਏ ਦਾ ਪਿੰਡ ਗੋਤ ਪੋਖਰ ਦਾ ਇੱਕ ਖਪਤਕਾਰ ਸੀ, ਜਿਹਦਾ ਪੀਡੀਸੀਓ ਮਾਰਚ ਮਹੀਨੇ ਦਾ ਹੋ ਚੁੱਕਿਆ, ਜਿਹਦੀ ਕੀ ਅਮਾਉਂਟ ਬਣਦੀ ਸੀ ਡਿਫਾਲਟਿੰਗ ਅਮਾਉਂਟ ਸੱਤਰ ਹਜ਼ਾਰ ਰੁਪਈਆ। ਉਹ ਬੰਦਾ ਚੋਰੀ ਕਰਦਾ ਪਿਆ ਸੀ। ਜਦੋਂ ਅਸੀਂ ਉਹਦਾ ਪਹਿਲਾਂ ਹੀ ਮੀਟਰ ਪੁੱਟ ਚੁੱਕੇ ਆ, ਜਦੋਂ ਫੇਰ ਚੋਰੀ ਕਰਦਾ ਪਿਆ ਸੀ, ਜਦੋਂ ਐਸਡੀਓ ਸਾਹਿਬ ਨੂੰ ਕਿਤੋਂ ਇਨਫੋਰਮੇਸ਼ਨ ਆਈ ਹੈ ਵੀ ਉਹ ਬੰਦਾ ਹਜੇ ਵੀ ਚੋਰੀ ਕਰਦਾ ਪਿਆ, ਤੇ ਉਹਨੂੰ ਅਸੀਂ ਉਹਦੀਆਂ ਅਸੀਂ ਜਿਹੜੀਆਂ ਪ੍ਰਾਈਵੇਟ ਤਾਰਾਂ ਲਾਈ ਦੀਆਂ ਸੀ ਉਹ ਲਾਹਣ ਜਦੋਂ ਗਏ ਆ, ਇਹਨਾਂ ਨੇ ਉੱਥੇ ਵੀ ਸਾਡੇ ਨਾਲ ਗਾਲੀ ਗਲੋਚ ਕੀਤਾ। ਜਦੋਂ ਅਸੀਂ ਇੱਥੇ ਪਹੁੰਚੇ ਆ, ਇਹਨਾਂ ਨੇ ਫੇਰ ਆਣ ਕੇ ਐਸਡੀਓ ਸਾਹਿਬ ਦਾ ਘਿਰਾਓ ਕਰਕੇ ਬਿਨਾਂ ਦੱਸੇ, ਜਦੋਂ ਕਿ ਇਹਨਾਂ ਨੂੰ ਟੇਬਲ ਟਾਕ ਕਰਨੀ ਚਾਹੀਦੀ ਸੀ, ਜਿਹੜਾ ਕਿ ਇਨਸਾਨੀਅਤ ਫਰਜ਼ ਆ। ਜਦੋਂ ਕਿ ਇਹਨਾਂ ਵਿੱਚ ਕੁਝ ਗੁੰਡੇ ਬੰਦੇ ਆਏ ਦੇ ਸੀ, ਜਿਹੜੇ ਕਿ ਕਿਸਾਨ ਯੂਨੀਅਨ ਨਾਲ ਕੋਈ ਕਿਸੇ ਦਾ ਵੀ ਸੰਬੰਧ ਨਹੀਂ ਹੈਗੇ। ਇਹਨਾਂ ਨੇ ਗਾਲੀ ਗਲੋਚ ਕੀਤੀ, ਸਾਡੇ ਨਾਲ ਧੱਕਾ ਮੁੱਕੀ ਕੀਤੀ, ਜਦੋਂ ਕਿ ਸਮਾਰਟ ਮੀਟਰ ਦਾ ਕੋਈ ਇਸ਼ੂ ਨਹੀਂ ਹੈਗਾ। ਅਸੀਂ ਵੀ ਇੱਕ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ। ਜੋ ਵੀ ਇਹਨਾਂ ਨੇ ਕੁਝ ਕੀਤਾ, ਹੱਥੋਂ ਪਾਈ ਕੀਤਾ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨੇ ਆ ਵੀ ਜਿਹੜੇ ਇਹਨਾਂ ਨੇ ਆ ਗੁੰਡੇ ਅਰਸ- ਅਨਸਰ, ਜਿਨ੍ਹਾਂ ਨੇ ਕਿ ਆਪਣਾ ਟੈਗ ਲਾਇਆ ਦਾ ਕਿਸਾਨ ਆਗੂ, ਇਹ ਕਿਸਾਨ ਆਗੂ ਨਹੀਂ ਹੈਗੇ, ਇਹਨਾਂ ਵਿਰੁੱਧ ਜਿਹੜੀ ਹੈ ਢੁਕਵੀਂ ਕਾਰਵਾਈ, ਪਰਚੇ ਦਾਖਲ ਕੀਤੇ ਜਾਣ ਤੇ ਜਿਹੜਾ ਅਸੀਂ ਆਪਣੀ ਨਿਰੰਤਰ ਨਿਰਵਿਘਨ ਸਪਲਾਈ ਜਿਹੜੀ ਆ ਲੋਕਾਂ ਤੱਕ ਪਹੁੰਚਾ ਸਕੀਏ। ਬਾਕੀ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਤੇ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਸ਼ੁਕਰੀਆ, ਧੰਨਵਾਦ।
ਠੀਕ ਹੈ ਜੀ। ਤੇ ਜੇਕਰ ਪੁਲਿਸ ਪ੍ਰਸ਼ਾਸਨ ਕੋਈ ਅ, ਤੁਹਾਡਾ ਕੋਈ ਕਾਰਵਾਈ ਨਹੀਂ ਕਰਦਾ, ਫਿਰ ਤੁਹਾਡੀ ਅਗਲੀ ਕਾਰਵਾਈ ਤੁਹਾਡੀ ਕੀ ਹੋਏਗੀ?
ਫਿਰ ਅਸੀਂ ਫਿਰ ਅਸੀਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਪੁਰਾਣਾ ਸ਼ਾਲਾ ਖਿਲਾਫ ਵੀ ਅਸੀਂ ਧਰਨਾ ਦੇਵਾਂਗੇ, ਰੋਸ ਮੁਜ਼ਾਹਰਾ ਕਰਾਂਗੇ। ਪੁਲਿਸ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ, ਜਿੱਥੇ ਸਾਰੇ ਜਿਹੜੇ ਸਾਡੇ ਮੁਲਾਜ਼ਮ ਨੇ, ਮੁਲਾਜ਼ਮ ਵਰਗ ਟੋਟਲੀ ਜਿੰਨੇ ਸਾਡੀਆਂ ਜਥੇਬੰਦੀਆਂ ਨੇ, ਅੱਜ ਸਾਡੀ ਅੱਜ ਉਹਨਾਂ ਨਾਲ ਵੀ ਗੁਰਦਾਸਪੁਰ ਐਸਸੀ ਸਾਹਿਬ ਨਾਲ ਮੀਟਿੰਗ ਹੋਈ ਹੈ, ਸਾਡੀ ਜਥੇਬੰਦੀਆਂ ਨਾਲ ਵੀ ਹੋਈ ਆ। ਉੱਥੇ ਇਹੀ ਮਤਾ ਪਾਸ ਹੋਇਆ ਵੀ ਪੁਰਾਣਾ ਸ਼ਾਲਾ ਪੁਲਿਸ ਸਟੇਸ਼ਨ ਦੇ ਖਿਲਾਫ ਅਸੀਂ ਰੋਸ ਮੁਜ਼ਾਹਰਾ ਧਰਨਾ ਦੇਵਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਆ ਥਾਣਾ ਸ਼ਾਲਾ ਦੀ ਹੋਏਗੀ ਤੇ ਉਹੀ ਆਪਣੇ ਆਪ ਨੂੰ ਆਪਣੇ ਆਪ ਉਹੀ ਸਾਰੇ ਇਸ ਘਟਨਾਕ੍ਰਮ ਦੇ ਉਹੀ ਜ਼ਿੰਮੇਵਾਰ ਹੋਣਗੇ।
ਹਾਂ ਹਾਂਜੀ ਸਰ, ਦੱਸ ਦਿਓ ਜੀ, ਤੁਹਾਡੇ ਆ ਦਫ਼ਤਰ ਵੱਲੋਂ ਕੀਤਾ ਜਾ ਰਿਹਾ ਜੀ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਉਹ ਅਸੀਂ ਨਾ ਉਦੋਂ ਉਹਨਾਂ ਨੇ ਗਿਆਰਾਂ ਪੰਜ ਨੌ ਨੂੰ ਕਾਇਆ ਪਾਏ ਪੰਗਾ ਨਾ ਕਿਸਾਨ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਇੱਦਾਂ ਹੀ ਮਤਲਬ ਬਿਨਾਂ ਮਤਲਬ ਤੋਂ ਆਪਣੇ ਆਪ ਨੂੰ ਨੁਮਾਇੰਦੇ ਦੱਸਦੇ ਆ, ਆਂਦੇ ਆਉਂਦੇ ਆ, ਰਿਸਪੈਕਟ ਕਰਦੇ ਆ ਆਪਾਂ। ਬਿਨਾਂ ਮਤਲਬ ਤੋਂ ਉਹਨਾਂ ਨੇ ਉੱਥੇ, ਤੁਹਾਨੂੰ ਪਤਾ ਹੀ ਸਾਰਾ ਮੀਡੀਆ 'ਚ ਆ ਚੁੱਕਾ। ਤਾਂ ਅਸੀਂ ਲਿਖਿਆ ਸੀਗਾ ਪੁਲਿਸ ਨੂੰ ਕਿ ਕੋਈ ਕਾਰਵਾਈ ਕਰੋ, ਤੇ ਅਜੇ ਤੱਕ ਕਾਰਵਾਈ ਕੋਈ ਨਹੀਂ ਹੋਈ। ਬੰਦੇ ਕੰਮ ਤੇ ਵੀ ਨਹੀਂ ਜਾਣ ਡੇ, ਡਰਦੇ ਮਾਰੇ। ਇਸ ਕਰਕੇ ਜਿਹੜਾ ਮੁੜਿਆ ਹੁਣ ਫੈਸਲਾ ਲਿਆ ਆਪਾਂ ਕਿ ਉੱਨੀ ਤਰੀਕ ਨੂੰ ਘਿਰਾਓ ਕਰਨਾ। ਘਿਰਾਓ ਮੀਨਸ ਕਿ ਨਹੀਂ ਘਿਰਾਓ, ਰੋਸ ਪ੍ਰਦਰਸ਼ਨ ਕਰਨਾ ਉੱਥੇ, ਤੇ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਇਹਨਾਂ ਦੀ ਹੋਏਗੀ, ਥਾਣੇ ਵਾਲਿਆਂ ਦੀ। ਕੀਤਾ ਕੱਖ ਨਹੀਂ ਅਜੇ ਤੱਕ।